ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number. ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ ਤੇ ਉਸ ਤੋਂ ਬਾਅਦ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਤੇ ਆਪਣੇ ਡਾਕੀਏ ਦਾ ਨੰਬਰ ਹੈ ਜਿਹੜਾ, ਉਹ ਜ਼ਰੂਰ ਲੈ ਕੇ ਰੱਖਣਾ ਹੈ। ਕਈ ਵਾਰੀ ਡਾਕੀਆ ਆਪਦੇ ਕੋਲ ਹੋਲਡ ਕਰਕੇ ਰੱਖ ਲੈਂਦਾ ਕਿ ਜਦੋਂ ਉਸ ਏਰੀਏ 'ਚ ਜਾਊਂਗਾ ਤਾਂ ਪਾਰਸਲ ਦੇ ਦੂੰਗਾ। ਸੋ ਭੈਣਾਂ ਇਨਕੁਆਇਰੀ ਕਰਦੀਆਂ ਰਹਿੰਦੀਆਂ ਨੇ ਕਿ ਸਾਡਾ ਪਾਰਸਲ ਨਹੀਂ ਪਹੁੰਚਿਆ। ਸੋ ਜਦੋਂ ਵੀ ਤੁਹਾਡਾ ਡਾਕੀਆ ਤੁਹਾਨੂੰ ਪਾਰਸਲ ਦੇਣ ਆਵੇ, ਉਹਦਾ ਮੋਬਾਈਲ ਨੰਬਰ ਜ਼ਰੂਰ ਲੈ ਲਿਓ, ਠੀਕ ਹੈ ਜੀ। ਤੇ ਲਓ ਜੀ, ਅੱਜ ਤੁਹਾਡੇ ਲਈ ਬਹੁਤ ਜ਼ਿਆਦਾ ਖੂਬਸੂਰਤ ਸੂਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਂਗੀ ਜੀ ਚਾਰ ਸੂਟ ਬਰਾਸ਼ੋ ਦੇ ਤੇ ਦੂਸਰੇ ਦਿਖਾਉਂਗੀ ਉਸ ਤੋਂ ਬਾਅਦ ਮੈਂ ਤੁਹਾਨੂੰ ਪਸ਼ਮੀਨੇ ਦੇ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਰਹਿਣਗੇ, ਧਿਆਨ ਨਾਲ ਦੇਖਣੇ ਆ। ਪਹਿਲਾ ਸੂਟ ਮੈਂ ਦਿਖਾ ਰਹੀ ਹਾਂ ਤੁਹਾਨੂੰ ਬਰਾਸ਼ੋ ਦਾ, ਸ਼ਰਟ ਹੋਊਗਾ ਇਹਦੇ ਨਾਲ, ਲਾਈਨਿੰਗ ਨਾਲ ਮਿਲੂਗੀ ਜੀ, ਇਹਦੀ ਸ਼ਰਟ ਦੀ ਲਾਈਨਿੰਗ ਤੁਹਾਨੂੰ ਨਾਲ ਮਿਲੂਗੀ। ਤੇ ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਬਹੁਤ ਜ਼ਿਆਦਾ ਖੂਬਸੂਰਤ ਹੈ। ਲਓ ਜੀ, ਇਹ ਤਾਂ ਹੈਗੀ ਹੈ ਇਹਦੀ ਸ਼ਰਟ, ਠੀਕ ਹੈ। ਤੇ ਆਹ ਲਓ ਜੀ, ਤੁਸੀਂ ਦੇਖ ਸਕਦੇ ਹੋ ਨੇੜੇ ਕਰਕੇ ਦਿਖਾ, ਗ੍ਰੇ ਕਲਰ ਦੇ ਵਿੱਚ ਹੈਗਾ, ਬਰਾਸ਼ੋ ਦਾ ਸ਼ਰਟ ਹੈ ਔਰ ਇਹਦੇ ਉੱਪਰ ਇਹ ਵਾਲਾ ਲੱਗਿਆ ਹੋਇਆ ਜੀ ਵਰਕ ਦਾ, ਬਹੁਤ ਪਿਆਰਾ ਜਿਹਾ ਨੀਟ ਐਂਡ ਕਲੀਨ ਵਰਕ ਦਾ ਇੱਕ ਪੈਚ। ਇਹਨੂੰ ਤੁਸੀਂ ਐਡਜਸਟ ਕਰ ਸਕਦੇ ਹੋ, ਸਾਈਡ ਤੇ ਵੀ ਕਰ ਸਕਦੇ ਹੋ, ਉੱਪਰ ਨੀਚੇ ਵੀ ਕਰ ਸਕਦੇ ਹੋ, ਠੀਕ ਹੈ ਜੀ। ਔਰ ਜਿਹੜੀ ਇਹ ਸਾਈਡ ਹੈ, ਸਾਈਡ ਤੇ ਤੁਹਾਨੂੰ ਇਹ ਵਾਲੀ ਲੇਸ ਹੈ ਜਿਹੜੀ, ਇਹ ਚਾਹੇ ਤੁਸੀਂ ਬਾਜੂ ਤੇ ਲਾਓ, ਚਾਹੇ ਤੁਸੀਂ ਇਹਨੂੰ ਸਲਵਾਰ ਤੇ ਐਡਜਸਟ ਕਰੋ, ਜਿੱਥੇ ਮਰਜ਼ੀ ਕਰ ਸਕਦੇ ਹੋ। ਤੇ ਨੀਚੇ ਘੇਰੇ ਤੇ ਫਿਰ ਤੁਹਾਨੂੰ ਇਹ ਵਾਲੀ ਔਰਗੈਂਜ਼ਾ ਦੀ ਪੱਟੀ ਅਟੈਚ ਕੀਤੀ ਹੋਈ ਮਿਲੂਗੀ, ਠੀਕ ਹੈ ਜੀ। ਇਹ ਵੀ ਐਡਜਸਟੇਬਲ ਹੈ। ਬਹੁਤ ਜ਼ਿਆਦਾ ਖੂਬਸੂਰਤ ਸੂਟ ਹੈ ਜੀ ਇਹ। ਔਰ ਬੈਕ ਸਾਈਡ ਹੈ ਜਿਹੜੀ, ਉਹ ਪ੍ਰਿੰਟਡ ਰਹੂਗੀ ਬਿਲਕੁਲ ਸੇਮ, ਠੀਕ ਹੈ ਜੀ। ਤੇ ਨਾਲ ਹੈਗੀ ਹੈ ਜੀ ਇਹ ਮੋਡਾਲ ਮਸਲੀਨ ਦੀ, ਬਹੁਤ ਪਿਆਰੀ ਮਸਲੀਨ ਹੈ ਜਿਹੜੀ, ਉਹਦੀ ਸਲਵਾਰ ਤੇ ਢਾਈ ਢਾਈ ਮੀਟਰ ਦੇ ਦੋ ਪੀਸ ਨੇ ਜੀ ਇਹ। ਇੱਕ ਨੂੰ ਤੁਸੀਂ ਲਾਈਨਿੰਗ ਲਾ ਸਕਦੇ ਹੋ ਤੇ ਇੱਕ ਦੀ ਸਲਵਾਰ ਬਣਾ ਸਕਦੇ ਹੋ। ਇੱਕ ਦੀ ਸ਼ਰਟ ਦੀ ਲਾਈਨਿੰਗ ਹੈ ਔਰ ਇੱਕ ਦੀ ਹੈਗੀ ਸਲਵਾਰ, ਠੀਕ ਹੈ ਜੀ। ਹੁਣ ਤੁਸੀਂ ਕਹੋਗੇ ਸਲਵਾਰ ਵਿਦਆਊਟ ਲਾਈਨਿੰਗ ਬਣੂ, ਮੇਰੇ ਖਿਆਲ 'ਚ ਬਣ ਵੀ ਸਕਦੀ ਹੈ, ਬਾਕੀ ਤੁਹਾਡੀ ਮਰਜ਼ੀ। ਕਰੇਪ ਵਰਗੀ ਸਲਵਾਰ ਹੈ, ਪਰ ਤੁਸੀਂ ਇਹਦੇ ਤੇ ਲਾਈਨਿੰਗ ਲਾ ਲਓਗੇ ਤਾਂ ਜ਼ਿਆਦਾ ਅੱਛੀ ਗੱਲ ਹੈ। ਇਹ ਤੇ ਤੁਸੀਂ ਕਾਟਨ ਦੀ ਲਾਈਨਿੰਗ ਲਾ ਲਿਓ ਸਲਵਾਰ ਤੇ, ਤੇ ਜਿਹੜੀ ਇਹ ਵਾਲੀ ਇੱਕ ਲਾਈਨਿੰਗ ਨਾਲ ਹੈ, ਉਹ ਤੁਸੀਂ ਸ਼ਰਟ ਦੀ ਲਾਈਨਿੰਗ ਲਾਇਓ, ਠੀਕ ਹੈ ਜੀ। ਬਹੁਤ ਜ਼ਿਆਦਾ ਖੂਬਸੂਰਤ ਸੂਟ ਬਣਨਾ ਫਿਰ ਤੁਹਾਡਾ ਇਹ। ਤੇ ਨਾਲ ਇਹ ਮਿਲੂਗਾ ਜੀ ਤੁਹਾਨੂੰ ਦੁਪੱਟਾ। ਦੁਪੱਟਾ ਬਹੁਤ ਜ਼ਿਆਦਾ ਖੂਬਸੂਰਤ ਹੈ, ਗਰਲਿਸ਼ ਲੁੱਕ ਦੇ ਸੂਟ ਹੈ ਜੀ, ਬਹੁਤ ਪਿਆਰੇ ਔਰ ਪਾਰਟੀ ਵੀਅਰ ਸੂਟ ਨੇ ਜੀ ਇਹ। ਆ ਲਓ ਜੀ, ਦੁਪੱਟਾ ਟੈਬੀ ਵਾਂਗੂ ਲੱਗਦਾ, ਪਰ ਟੈਬੀ ਨਹੀਂ ਹੈ, ਲਾਈਨਾਂ ਦੇ ਵਿੱਚ ਲਾਈਨਿੰਗ ਦੁਪੱਟਾ ਹੈਗਾ, ਚਨੋਨ ਵਰਗਾ ਸ਼ਾਈਨ ਕਰਦਾ, ਠੀਕ ਹੈ ਜੀ। ਕੁਛ ਨਵਾਂ ਹੀ ਫੈਬਰਿਕ ਹੈਗਾ ਦੁਪੱਟੇ ਦਾ, ਬਹੁਤ ਲਾਈਟ weight ਹੈ। ਲਓ, ਆ ਲਓ ਜੀ, ਵੱਡੇ ਵੱਡੇ ਦੁਪੱਟੇ ਨੇ ਜੀ, ਦੁਪੱਟਾ ਛੋਟਾ ਨਹੀਂ ਹੈਗਾ। ਔਰ ਫੋਰ ਕਾਰਨਰਸ ਤੇ ਤੁਹਾਨੂੰ ਇਹ ਵਾਲੇ ਟੈਸਲਸ ਮਿਲਣਗੇ ਔਰ ਬਰੀਕ ਗੋਟਾ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ, ਬਹੁਤ ਲਾਈਟ weight ਦੁਪੱਟਾ ਹੈ ਔਰ ਐ ਨਹੀਂ ਹੈਗਾ ਕਿ ਸਲਿੱਪ ਕਰੂਗਾ, ਬਹੁਤ ਸੋਹਣਾ ਲੱਗਦਾ ਜੀ ਇਹ। ਪਾਰਟੀ ਵੇਅਰ ਲੁੱਕ ਦੇ ਸੂਟ ਨੇ। ਤੇ ਪ੍ਰਾਈਸ ਹੋਊਗੀ ਜੀ ਇਹਦੀ ਬਹੁਤ ਹੀ ਥੋੜੀ ਜਿਹੀ ਪ੍ਰਾਈਸ ਹੈਗੀ ਹੈ, ਬੱਤੀ ਸੌ ਪਚਾਨਵੇਂ ਰੁਪਏ। ਇਹ ਸੂਟ ਤੁਹਾਨੂੰ ਬੱਤੀ ਸੌ ਪਚਾਨਵੇਂ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਆਊਗਾ। ਲਓ ਜੀ, ਅਗਲਾ ਸੂਟ ਦੇਖੋ। ਲਓ ਜੀ, ਇਹ ਤਾਂ ਹੈਗੀ ਆ ਸਲਵਾਰ ਹੈ ਔਰ ਲਾਈਨਿੰਗ, ਠੀਕ ਹੈ, ਸ਼ਰਟ ਦੀ ਲਾਈਨਿੰਗ ਐਂਡ ਸਲਵਾਰ ਮਸਲੀਨ ਦੀ, ਮੋਡਾਲ ਮਸਲੀਨ ਕਰੇਪ ਵਰਗੀ। ਔਰ ਇਹ ਹੈਗਾ ਦੁਪੱਟਾ। ਦੁਪੱਟਾ ਮੈਂ ਤੁਹਾਨੂੰ ਇੱਕ ਵਾਰੀ ਥੋੜਾ ਜਿਹਾ ਖੋਲ ਕੇ ਦਿਖਾ ਦਿੰਨੀ ਹਾਂ। ਸਾਰੇ ਦੁਪੱਟੇ ਵੈਸੇ ਸੇਮ ਹੀ ਨੇ ਇਹ। ਇਹ ਆ ਲਓ, ਬਹੁਤ ਸੋਹਣਾ ਲੱਗਦਾ, ਬਹੁਤ ਅੱਛੀ ਚੀਜ਼ ਹੈ ਜੀ ਇਹ। ਜਦੋਂ ਤੁਸੀਂ ਬਣਾਉਣੀ ਹੈ ਨਾ, ਇਹ ਪਾਰਟੀ ਵੀਅਰ ਲੁੱਕ ਦੇ ਸੂਟ ਨੇ। ਤੁਸੀਂ ਰਾਤ ਦੇ ਫੰਕਸ਼ਨ 'ਚ ਪਾਓ, ਦਿਨ ਦੇ 'ਚ ਪਾਓ, ਇਹਨਾਂ ਨੇ ਉਨਾ ਹੀ ਸੋਹਣਾ ਲੱਗਣਾ। ਬਹੁਤ ਹੀ ਪਿਆਰੇ ਲੱਗਣ ਵਾਲੇ ਸੂਟ ਨੇ ਜੀ ਇਹ। ਔਰ ਇਹ ਹੈਗਾ ਜੀ ਇਹਦਾ ਸ਼ਰਟ। ਉਹ ਵਾਲਾ ਸੀਗਾ ਨਾ ਜਿਹੜਾ ਥੋੜਾ ਜਿਹਾ ਮਤਲਬ ਕਿ ਜ਼ਿਆਦਾ ਗ੍ਰੇ ਤੇ ਉਹਦੇ ਵਿੱਚ ਮਹਿੰਦੀ ਜਾਂ ਮਤਲਬ ਕਿ ਸੀ, ਇਹ ਥੋੜਾ ਸਕਾਈ ਬਲੂ ਜਿਹਾ ਹੈਗਾ ਤੇ ਇਹਦੇ ਵਿੱਚ ਪਿੰਕ ਦਾ ਹੈਗਾ ਜਿਹੜਾ ਮਤਲਬ ਕਿ ਡਿਜ਼ਾਈਨ ਹੈ। ਤੇ ਇਹ ਵਾਲੀ ਹੈਗਾ, ਇਹਦੇ ਤੇ ਪੈਚ ਲੱਗਿਆ ਹੋਇਆ ਔਰਗੈਂਜ਼ਾ ਦਾ, ਔਰ ਘੇਰੇ ਤੇ ਫੇਰ ਤੁਹਾਨੂੰ ਉਸ ਤਰ੍ਹਾਂ ਦੀ ਲੇਸ ਮਿਲੂਗੀ ਔਰਗੈਂਜ਼ਾ ਦੀ, ਔਰ ਬਾਜੂ ਤੇ ਵੀ ਸੇਮ ਹੀ ਮਿਲ ਜੂਗੀ। ਠੀਕ ਹੈ ਜੀ। ਲਓ, ਪ੍ਰਾਈਸ ਤੁਹਾਨੂੰ ਮੈਂ ਦੱਸ ਹੀ ਦਿੱਤੀ। ਨੈਕਸਟ ਹੈਗਾ ਇਹ ਵਾਲਾ ਕਲਰ। ਹੁਣ ਮੈਨੂੰ ਲੱਗਦਾ ਮੈਂ ਤੁਹਾਨੂੰ ਕਲਰ ਹੀ ਦਿਖਾ ਦਿੰਨੀ ਆ, ਆਪਾਂ ਜ਼ਿਆਦਾ ਖਲਾਰਾ ਨਾ ਪਾਈਏ ਇਹਨਾਂ ਦਾ। ਤੇ ਲਓ ਜੀ, ਇਹ ਵਾਲਾ ਹੈਗਾ ਗ੍ਰੀਨ ਕਲਰ ਦੇ ਵਿੱਚ, ਸੋਹਣਾ ਜਿਹਾ ਗ੍ਰੀਨ ਹੈ ਇਹ, ਵਿੱਚ ਇਹਦੇ ਸਿਲਵਰ ਕਲਰ ਹੈ ਇਹ, ਸਿਲਵਰ, ਇਹਨੂੰ ਗ੍ਰੇ ਨਹੀਂ ਕਹਿ ਸਕਦੇ ਆਪਾਂ। ਬਰਾਸ਼ੋ ਦਾ ਸ਼ਰਟ ਮਿਲੂਗਾ, ਨੀਚੇ ਔਰਗੈਂਜ਼ਾ ਦੀ ਇਹ ਵਾਲੀ ਪੱਟੀ ਮਿਲੂਗੀ। ਠੀਕ ਹੈ ਜੀ। ਇਹ ਵਾਲਾ ਹੈ ਦੁਪੱਟਾ, ਬਹੁਤ ਹੀ ਸੋਹਣਾ ਲਾਈਨਿੰਗ ਦੇ ਵਿੱਚ, ਔਰ ਲਾਈਨਿੰਗ ਵੀ ਮਿਲੂਗੀ ਸ਼ਰਟ ਦੀ ਔਰ ਸਲਵਾਰ ਵੀ ਮਿਲੂਗੀ। ਢਾਈ ਢਾਈ ਮੀਟਰ, ਪੰਜ ਮੀਟਰ ਦਾ ਇਹ ਵਾਲਾ ਤੁਹਾਨੂੰ ਪੀਸ ਮਿਲੂਗਾ ਨਾਲ। ਠੀਕ ਹੈ ਜੀ। ਇਹ ਹੈਗਾ ਨੈਕ ਦੇ ਉੱਪਰ, ਬੱਤੀ ਸੌ ਪਚਾਨਵੇਂ ਦੇ ਵਿੱਚ ਸੂਟ ਮਿਲੂਗਾ। ਇਹ ਵਾਲਾ ਥੋੜਾ ਗਾਜਰੀ ਜਿਹੀ ਟੋਨ ਹੈ ਤੇ ਉਹਦੇ ਵਿੱਚ ਤੁਹਾਨੂੰ ਇੰਗਲਿਸ਼ ਗ੍ਰੀਨ ਜਿਹਾ ਪ੍ਰਿੰਟ ਮਿਲੂਗਾ। ਬਰਾਸ਼ੋ ਦੇ ਵਿੱਚ ਸ਼ਰਟ ਹੈ, ਮੈਂ ਤੁਹਾਨੂੰ ਇਦਾਂ ਦਿਖਾ ਦਿੰਨੀ ਹਾਂ। ਠੀਕ ਹੈ ਜੀ। ਕਲਰ ਬਹੁਤ ਜ਼ਿਆਦਾ ਪਿਆਰਾ ਹੈ। ਔਰ ਪੰਜ ਮੀਟਰ ਦਾ ਤੁਹਾਨੂੰ ਇਹ ਢਾਈ ਢਾਈ ਮੀਟਰ ਦੇ ਦੋ ਪੀਸ ਰਹਿਣਗੇ, ਇੱਕ ਲਾਈਨਿੰਗ ਵਾਸਤੇ ਔਰ ਇੱਕ ਸਲਵਾਰ ਵਾਸਤੇ। ਸ਼ਾਈਨ ਤੁਸੀਂ ਦੇਖ ਸਕਦੇ ਹੋ ਇਹਦੀ। ਤੇ ਇਹ ਹੈ ਜੀ ਇਹਦਾ ਦੁਪੱਟਾ। ਤੇ ਲਓ ਜੀ, ਠੀਕ ਹੈ, ਇਹ ਸੈਂਟਰ ਹੋ ਗਿਆ ਇਹਦਾ ਔਰ ਇਹ ਹੋ ਗਏ ਇਹਦੇ ਪੱਲੇ। ਮੈਂ ਸਾਰਾ ਖਲਾਰਾ ਜਿਹਾ ਥੋੜਾ ਘੱਟ ਪਾਉਣਾ ਚਾਹੁੰਦੀ ਹਾਂ, ਇਹ ਸੂਟ ਥੋੜੇ ਜਿਹੇ ਫਿਰ ਇਕੱਠੇ ਕਰਨੇ ਔਖੇ ਹੋ ਜਾਂਦੇ ਆ। ਔਰ ਫੋਰ ਸਾਈਡ ਟੈਸਲਸ ਰਹਿਣਗੇ ਔਰ ਨਾਲ ਇਹ ਵਾਲਾ ਗੋਟਾ ਰਹੂਗਾ। ਫੁੱਲ ਰੈਡੀ ਹੈ ਜੀ, ਤੁਸੀਂ ਬਸ ਸਟਿਚ ਹੀ ਕਰਾਉਣਾ ਹੈ, ਕੋਈ ਜ਼ਿਆਦਾ ਖਰਚਾ ਇਹਦੇ ਤੇ ਆਉਣ ਵਾਲਾ ਨਹੀਂ ਹੈਗਾ। ਬੱਤੀ ਸੌ ਪਚਾਨਵੇਂ ਦੇ ਵਿੱਚ ਕਾਟਨ ਦੀ ਲਾਈਨਿੰਗ ਲਾ ਕੇ ਸ਼ਰਟ ਦੇ ਉੱਪਰ, ਸੌਰੀ ਸਲਵਾਰ ਤੇ ਤੁਸੀਂ ਵਧੀਆ ਸੂਟ ਬਣਾ ਸਕਦੇ ਹੋ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਂਗੀ ਪਸ਼ਮੀਨੇ ਦੇ ਸੂਟ। ਠੀਕ ਹੈ, ਬਹੁਤ ਪਿਆਰਾ ਜਿਹਾ ਸੂਟ ਹੈਗਾ, ਬਲੌਕ ਪ੍ਰਿੰਟ ਦਾ ਸੂਟ ਹੈ।
ਆ ਲਓ ਜੀ, ਸੋਹਣਾ ਜਿਹਾ ਕਲਰ ਤੇ ਬੇਫਿਕਰ ਹੋ ਕੇ ਸੂਟ ਬਾਈ ਕਰੋ, ਬਹੁਤ ਜ਼ਿਆਦਾ ਸੋਹਣਾ ਲੱਗਣ ਵਾਲਾ ਸੂਟ ਹੈ ਜੀ ਇਹ। ਨੈਕ ਦੇ ਉੱਪਰ ਤੁਹਾਨੂੰ ਨਾਲ ਦਾ ਹੀ ਵਰਕ ਮਿਲੂਗਾ। ਪ੍ਰਿੰਟਿੰਗ ਦੇਖ ਲਓ, ਬਹੁਤ ਸੋਹਣੀ ਹੈ ਔਰ ਲਾਈਟ weight ਹੈ, ਕੱਪੜਾ ਲਾਈਟ weight ਹੈ, ਐ ਨਹੀਂ ਹੈ ਕਿ ਬਹੁਤ ਜ਼ਿਆਦਾ ਹੈਵੀ ਹੈ, ਬਿਲਕੁਲ ਹਲਕਾ ਪਿਆ ਕੱਪੜਾ। ਤੇ ਇਹ ਹੈਗਾ ਜੀ ਇਹਦਾ ਘੇਰੇ ਦਾ ਬਾਰਡਰ, ਬਹੁਤ ਸੋਹਣਾ ਲੱਗਦਾ ਸੂਟ ਇਹ, ਪ੍ਰਿੰਟਿੰਗ ਬਹੁਤ ਹੀ ਪਿਆਰੀ ਹੈ ਇਹਦੀ। ਤੇ ਬੈਕ ਸਾਈਡ ਦੇਖੋ, ਆਹ ਲਓ, ਇਹ ਹੈਗੀ ਇਹਦੀ ਬੈਕ ਸਾਈਡ, ਠੀਕ ਹੈ ਜੀ। ਔਰ ਸਾਈਡ ਤੇ ਤੁਹਾਨੂੰ ਆਹ ਮਿਲੂਗੀ ਪੱਟੀ, ਇਹ ਤੁਹਾਨੂੰ ਪੱਟੀ ਮਿਲੂਗੀ। ਇਹ ਵਾਲੀ ਪੱਟੀ ਹੈ ਜਿਹੜੀ ਤੁਸੀਂ ਬਾਜੂ ਤੇ ਕਰ ਸਕਦੇ ਹੋ ਐਡਜਸਟ ਔਰ ਸਲਵਾਰ ਤੇ ਵੀ ਕਰ ਸਕਦੇ ਹੋ। ਲਓ, ਸਵਾ ਮੀਟਰ ਪੱਟੀ ਮਿਲੂਗੀ ਇਹ ਤੁਹਾਨੂੰ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਪਸ਼ਮੀਨੇ ਦੀ, ਕਿੰਨੀ ਹੈਗੀ ਉਹ ਮੈਂ ਥੋੜਾ ਜਿਹਾ ਤੁਹਾਨੂੰ ਖੋਲ ਕੇ ਦੱਸ ਦਿੰਨੀ ਆ। ਹਾਂਜੀ, ਤਿੰਨ ਮੀਟਰ ਸਲਵਾਰ ਹੈ ਇਹ ਪਸ਼ਮੀਨੇ ਦੀ ਔਰ ਪਸ਼ਮੀਨਾ ਹਲਕਾ ਹੈ, ਲਾਈਟ weight ਹੈ, ਹੈਵੀ ਨਹੀਂ ਹੈ। ਤੇ ਕਲਰ ਦੇਖ ਲਓ, ਕਲਰ ਸਹੀ ਆ ਰਿਹਾ, ਕਲਰ ਬਿਲਕੁਲ ਸਹੀ ਦੇਖ ਰਹੇ ਹੋ। ਤੇ ਦੁਪੱਟਾ ਦੇਖੋ, ਦੁਪੱਟਾ ਉਸ ਤੋਂ ਵੀ ਸੋਹਣਾ, ਇੰਨਾ ਕੁ ਪਿਆਰਾ ਦੁਪੱਟਾ ਹੈ ਨਾ ਜੀ, ਇੰਨੀ ਸੌਫਟਨੈਸ ਹੈ ਦੁਪੱਟੇ ਦੇ ਵਿੱਚ। ਔਰ ਪ੍ਰਿੰਟਿੰਗ ਦੇਖੋ ਤੁਸੀਂ ਦੁਪੱਟੇ ਦੀ, ਬਹੁਤ ਦੂਰ ਚਲੀ ਗਈ ਤੂੰ।
ਉਹ ਮੈਂ ਮੈਨੂੰ ਲੱਗਾ ਸਾਰਾ ਵਿਖਾ।
ਆ ਲਓ ਜੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ। ਪ੍ਰਿੰਟਿੰਗ ਫੋਰ ਸਾਈਡ ਦੇਖ ਲਓ ਔਰ ਸੈਂਟਰ 'ਚ ਦੇਖੋ ਤੁਸੀਂ ਇਹਦੇ, ਸੌਫਟ ਬਹੁਤ ਹੈ ਦੁਪੱਟਾ, ਬੜਾ ਜ਼ਿਆਦਾ ਸੌਫਟ ਹੈ ਔਰ ਸਿਰ ਤੇ ਟਿਕਣ ਵਾਲਾ ਦੁਪੱਟਾ ਹੈ। ਹੁਣ ਮੈਂ ਕੀ ਦੱਸਾਂ, ਇੰਨੀ ਕੁ ਪਿਓਰਿਟੀ ਹੈ ਇਹਦੇ ਵਿੱਚ, ਮੈਨੂੰ ਖੁਦ ਵੀ ਸਮਝ ਨਹੀਂ ਆ ਰਿਹਾ ਕਿ ਦੁਪੱਟਾ ਕਾਹਦਾ। ਬਿਲਕੁਲ ਪਿਓਰ ਸ਼ਿਫੋਨ ਦਾ ਲੱਗ ਰਿਹਾ ਜੀ ਮੈਨੂੰ, ਬਿਲਕੁਲ ਪਿਓਰ, ਹਲਕਾ। ਤੇ ਫੋਰ ਸਾਈਡ ਤੁਹਾਨੂੰ ਇਹ ਵਾਲੀ ਪੱਟੀ ਮਿਲਣੀ ਹੈ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹਦੀ। ਇਸ ਤਰ੍ਹਾਂ ਦੇ ਸੂਟ ਹੁੰਦੇ ਨੇ ਨਾ ਜਿਹੜੇ ਸਰਦੀ 'ਚ ਉਹ ਤੁਸੀਂ ਛੋਟੇ-ਮੋਟੇ ਫੰਕਸ਼ਨਾਂ ਤੇ ਬੜੇ ਈਜ਼ੀਲੀ ਪਾ ਲੈਂਦੇ ਹੁੰਦੇ ਹੋ। ਅਠਾਰਾਂ ਸੌ ਪਚਾਨਵੇਂ ਦੇ ਵਿੱਚ ਇਹ ਸੂਟ ਆ ਜਾਊਗਾ ਜੀ, ਸ਼ਿਪਿੰਗ ਫ੍ਰੀ ਹੋਊਗੀ। ਔਰ ਦੁਪੱਟਾ ਸਿਰ ਤੇ ਟਿਕਣ ਵਾਲਾ, ਬਹੁਤ ਖੂਬਸੂਰਤ ਖੁੱਲਾ ਚੌੜਾ ਦੁਪੱਟਾ ਆਊਗਾ। ਤਿੰਨ ਮੀਟਰ ਦੀ ਸਲਵਾਰ ਨਾਲ ਸੂਟ ਆਊਗਾ। ਲਓ ਜੀ, ਅਗਲਾ ਸੂਟ ਦੇਖੋ, ਮੋਬਿਸ਼ ਕਲਰ। ਲਓ ਲਓ ਜੀ, ਬਹੁਤ ਪਿਆਰਾ, ਬਹੁਤ ਜ਼ਿਆਦਾ ਖੁੱਲਾ ਡੁੱਲਾ ਕੱਪੜਾ ਹੈ ਜੀ, ਕੱਪੜੇ ਦੀ ਚਿੰਤਾ ਨਹੀਂ ਕਰਨੀ ਹੈਗੀ ਤੁਸੀਂ, ਕੱਪੜਾ ਬਹੁਤ ਖੁੱਲਾ ਡੁੱਲਾ ਆਊਗਾ। ਕਲਰ ਸਹੀ ਆ ਰਿਹਾ, ਕਲਰ ਬਿਲਕੁਲ ਸਹੀ ਆ ਰਿਹਾ। ਔਰ ਬਾਰਡਰ ਦੇਖੋ ਇਹਦਾ,
ਇੱਥੋਂ ਸਹੀ ਆ, ਇੱਥੇ ਸਹੀ ਆ।
ਬਾਰਡਰ ਦੇਖੋ, ਖੁੱਲਾ ਚੌੜਾ ਬਾਰਡਰ ਹੈ। ਔਰ ਬੈਕ ਸਾਈਡ ਤੇ ਤੁਹਾਨੂੰ ਇਹ ਵਾਲਾ ਪ੍ਰਿੰਟ ਮਿਲੂਗਾ ਔਰ ਨਾਲ ਮਿਲੂਗੀ ਇਹ ਵਾਲੀ ਪੱਟੀ। ਪੱਟੀ ਤੁਸੀਂ ਬਾਜੂ ਔਰ ਸਲਵਾਰ ਤੇ ਲਾ ਸਕਦੇ ਹੋ। ਤਿੰਨ ਮੀਟਰ ਦੀ ਇਹ ਸਲਵਾਰ ਮਿਲੂਗੀ ਤੁਹਾਨੂੰ ਨਾਲ ਇਹਦੇ, ਤੇ ਬਹੁਤ ਪਿਆਰਾ ਜਿਹਾ ਮਿਲੂਗਾ ਜੀ ਤੁਹਾਨੂੰ ਇਹ ਸੂਟ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਆਪਾਂ ਤੁਹਾਨੂੰ ਪੂਰਾ ਖੋਲ ਕੇ ਦਿਖਾ ਦਿੰਨੇ ਹਾਂ। ਲਓ ਜੀ, ਬਹੁਤ ਸੋਹਣਾ ਲੱਗਦਾ ਦੁਪੱਟਾ ਜਦੋਂ ਤੁਸੀਂ ਖਿਲਾਰ ਕੇ ਲੈਣਾ ਇਹਨੂੰ ਉੱਤੇ, ਬਹੁਤ ਪਿਆਰਾ ਲੱਗੂਗਾ, ਬਿਲਕੁਲ ਪਿਓਰ ਦਾ ਦੁਪੱਟਾ। ਪ੍ਰਾਈਸ ਅਠਾਰਾਂ ਸੌ ਪਚਾਨਵੇਂ।
ਲਓ ਜੀ, ਇੱਕ ਕਲਰ ਹੋਰ ਹੈ ਇਹਦੇ ਵਿੱਚ, ਸਕਿਨ ਜਿਹਾ ਕਲਰ ਹੈ, ਮਹਿੰਦੀ ਸਕਿਨ ਜਾਂ ਕੁਝ ਕਹਿ ਸਕਦੇ ਹਾਂ ਆਪਾਂ, ਬਿਲਕੁਲ ਸਕਿਨ ਵੀ ਨਹੀਂ ਹੈ। ਸਹੀ ਆ ਰਿਹਾ ਹੁਣ? ਹਾਂ, ਲਓ ਜੀ, ਸਹੀ ਆ ਰਿਹਾ। ਬਾਰਡਰ ਦੇਖੋ ਪਹਿਲਾਂ ਇਹਦਾ, ਫਿਰ ਇਹਦੀ ਪ੍ਰਿੰਟਿੰਗ ਦੇਖ ਲਓ। ਔਰ ਇਹ ਹੈਗਾ ਜੀ ਇਹਦਾ ਨੈਕ, ਬਹੁਤ ਸੋਹਣਾ ਜਿਹਾ ਸੂਟ, ਤਿੰਨ ਮੀਟਰ ਦੀ ਸਲਵਾਰ। ਔਰ ਇਹ ਹੈਗਾ ਇਹਦਾ ਦੁਪੱਟਾ। ਦੁਪੱਟਾ ਮੈਂ ਸਾਰਾ ਨਾ ਖੋਲਾਂ, ਖਲਾਰਾ ਬਹੁਤ ਪੈ ਜਾਂਦਾ ਫਿਰ ਇਹਦਾ। ਤੁਸੀਂ ਇਦਾਂ ਹੀ ਦੇਖ ਲਓ, ਇਹਦਾ ਸੇਮ ਹੀ ਦੁਪੱਟਾ ਹੈ ਜਿਸ ਤਰ੍ਹਾਂ ਬਾਕੀ ਦੇਖੇ ਨੇ। ਫੋਰ ਸਾਈਡ ਪੱਟੀ ਵੀ ਮਿਲੂਗੀ ਨਾਲ ਲੱਗੀ ਹੋਈ ਤੁਹਾਨੂੰ ਇਹਦੇ। ਪੂਰਾ ਐਨ ਫਿਨਿਸ਼ਿੰਗ ਹੋਈ ਹੋਈ ਹੈ ਸੂਟ ਦੀ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ, ਇਦਾਂ ਹੀ ਸਵਾ ਕੇ ਪਾਇਓ ਅਠਾਰਾਂ ਸੌ ਪਚਾਨਵੇਂ ਚ। ਲਓ ਜੀ, ਹੁਣ ਮੈਂ ਤੁਹਾਨੂੰ ਅਗਲੇ ਹੋਰ ਸੂਟ ਦਿਖਾਉਣੀ ਆ। ਇੰਨਾ ਸੋਹਣਾ ਪਸ਼ਮੀਨਾ ਨਾ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ, ਹੱਥ ਲਾ ਕੇ ਮਜ਼ਾ ਹੀ ਆ ਜਾਂਦਾ। ਪਸ਼ਮੀਨਾ ਕੀ ਕਿਹਾ ਇਹਨੂੰ, ਇਹ ਤਾਂ ਸਿਲਕ ਵਰਗਾ ਪਸ਼ਮੀਨਾ ਹੈ। ਸਿਲਕ ਪਸ਼ਮੀਨਾ ਹੀ ਹੈ, ਸਿਲਕ ਵਰਗਾ ਕੀ ਹੈ, ਸਿਲਕ ਪਸ਼ਮੀਨਾ। ਤੁਹਾਨੂੰ ਦੇਖ ਹੀ ਰਿਹਾ, ਇਹਦੀ ਸ਼ਾਈਨ ਦਿਖ ਰਹੀ ਹੈ। ਲਓ ਜੀ, ਸਿਲਕ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ ਸੂਟ ਹੈ ਇਹ। ਆਹ ਲਓ ਦੇਖੋ, ਔਰ ਸੂਟ ਦੇਖੋ, ਦੇਖ ਕੇ ਭੁੱਖ ਲਹਿੰਦੀ ਹੈ ਸੂਟ ਨੂੰ। ਇੰਨਾ ਪਿਆਰਾ ਸੂਟ ਹੈ, ਪੂਰਾ ਐਨ ਭਰਿਆ ਹੋਇਆ ਪਾਰਟੀ ਵੀਅਰ ਪਸ਼ਮੀਨੇ ਦਾ ਸੂਟ ਹੈ ਇਹ। ਔਰ ਤੁਸੀਂ ਇਹਦੇ ਵਿੱਚ ਸਾਰੀ ਆ ਵੀਵਿੰਗ ਹੋਈ ਹੋਈ ਹੈ ਜਿੰਨੀ ਦਿਖ ਰਹੀ ਹੈ, ਔਰ ਹਲਕਾ, ਬਹੁਤ ਜ਼ਿਆਦਾ ਲਾਈਟ weight ਪਿਆ ਇਹ। ਔਰ ਘੇਰਾ ਦੇਖੋ, ਠੀਕ ਹੈ ਜੀ। ਔਰ ਮੈਂ ਤੁਹਾਨੂੰ ਅੱਗੇ ਦਿਖਾਉਂਗੀ, ਇਹ ਇੱਥੇ ਤੱਕ ਬਾਰਡਰ ਹੈ ਜੀ ਇਹਦਾ ਫਰੰਟ ਦਾ, ਠੀਕ ਹੈ। ਦੂਰੋਂ ਦਿਖਾਉਣੀ ਹੈ ਮੈਂ ਤੁਹਾਨੂੰ ਸਾਰਾ। ਤੇ ਇਹ ਵਾਲਾ ਸੂਟ ਹੈ, ਐ ਲੱਗਦਾ ਵੀ ਇੰਨੀ ਸੌਫਟਨੈਸ, ਬਹੁਤ ਜ਼ਿਆਦਾ ਹਲਕਾ। ਤੇ ਬੈਕ ਸਾਈਡ ਦੇਖੋ ਤੁਸੀਂ ਇਹਦੀ, ਇਹ ਹੈਗੀ ਇਹਦੀ ਬੈਕ ਸਾਈਡ, ਠੀਕ ਹੈ ਜੀ। ਔਰ ਅੱਗੇ ਦੇਖੋ, ਬਾਜੂ ਦੇਖੋ ਇਹਦੀ ਤੁਸੀਂ, ਇਹ ਮਿਲੂਗੀ ਤੁਹਾਨੂੰ ਅਲੱਗ ਤੋਂ ਇਹਦੀ ਬਾਜੂ। ਆਹ ਲਓ, ਇਹ ਬਾਜੂ ਦਾ ਬਾਰਡਰ ਹੈ, ਠੀਕ ਹੈ। ਸਾਰੀ ਵੀਵਿੰਗ ਹੋਈ ਹੋਈ ਹੈ ਔਰ ਬਹੁਤ ਖੂਬਸੂਰਤ ਸੂਟ ਹੈ, ਬਿਲਕੁਲ ਲਾਈਟ weight suit ਹੈ। ਇਹਦੇ ਨਾਲ ਇਹ ਮਿਲੂਗੀ ਜੀ ਸਲਵਾਰ, ਉਹ ਵੀ ਬਹੁਤ ਪਿਓਰ ਪਸ਼ਮੀਨੇ ਦੀ, ਬਿਲਕੁਲ ਸ਼ਾਈਨ ਦੇਖ ਲਓ ਤੁਸੀਂ ਪਸ਼ਮੀਨੇ ਦੀ, ਦੇਖਣ ਨੂੰ ਤੁਹਾਨੂੰ ਲੱਗਦਾ ਵੀ ਨਹੀਂ ਹੈ ਪਸ਼ਮੀਨਾ, ਸਿਲਕ ਵਰਗਾ ਹੈ। ਲਓ ਮੈਂ ਚੈੱਕ ਕਰ ਲਾਂ ਸਲਵਾਰ ਆਪਣੀ, ਮੇਰੇ ਖਿਆਲ ਇਹ ਢਾਈ ਮੀਟਰ ਹੋਣੀ ਹੈ, ਤਿੰਨ ਮੀਟਰ। ਲਓ ਜੀ, ਸਲਵਾਰ ਵੀ ਮਿਲੂਗੀ ਤੁਹਾਨੂੰ ਇਹਦੀ ਤਿੰਨ ਮੀਟਰ, ਠੀਕ ਹੈ ਜੀ। ਔਰ ਬਿਲਕੁਲ ਪਿਓਰ ਪਸ਼ਮੀਨਾ ਮਿਲੂਗਾ, ਬਿਲਕੁਲ ਹਲਕਾ ਮਿਲੂਗਾ। ਤੇ ਹੁਣ ਤੁਸੀਂ ਦੇਖੋ ਇਹਦਾ ਸ਼ਾਲ, ਪਤਲਾ ਸ਼ਾਲ, ਹਲਕਾ। ਆ ਲਓ, ਲਓ ਜੀ, ਇਹ ਹੈਗੇ ਇਹਦੇ ਪੱਲੇ ਤੇ ਇਹ ਹੈ ਜੀ ਇਹਦੀ ਕੰਨੀ। ਪਾਰਟੀ ਵੀਅਰ ਸੂਟ ਨਹੀਂ ਜੀ ਇਹ ਤਾਂ, ਬਹਿ ਜਾ ਬਹਿ ਜਾ ਕਰਦੇ ਸੂਟ ਹੈ, ਬਿਲਕੁਲ ਹਟ ਕੇ ਆ ਆਮ ਨਾਲੋਂ, ਖਾਸ ਹੈ ਇਹ। ਤੇ ਪ੍ਰਾਈਸ ਕੀ ਹੈ ਇਹਦੀ? ਪੈਂਤੀ ਸੌ ਪਚਾਨਵੇਂ ਰੁਪਏ। ਇਹ ਸੂਟ ਤੁਹਾਨੂੰ ਪੈਂਤੀ ਸੌ ਪਚਾਨਵੇਂ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਜਮਾਂ ਹੀ ਫ੍ਰੀ ਹੋਊ। ਲਓ ਜੀ, ਅਗਲਾ ਦਿਖਾਉਣੀ ਆ ਤੁਹਾਨੂੰ ਕਾਫੀ ਕਲਰ। ਇਹ ਰੇਅਰ ਜਿਹੇ ਕਲਰ ਹੁੰਦੇ ਨੇ ਇਸ ਤਰ੍ਹਾਂ ਦੇ ਕਲਰ।
ਬਿਲਕੁਲ ਪਿਓਰ ਪਸ਼ਮੀਨਾ ਆਊਗਾ। ਔਰ ਇਹ ਤੁਸੀਂ ਦੇਖੋ ਨੈਕ ਅੱਧਾ ਅੰਦਰ ਨੂੰ ਮੁੜਿਆ ਪਿਆ ਸੀ। ਇਹ ਆ ਲਓ, ਇਹ ਹੈਗਾ ਨੈਕ, ਪੱਟੀ ਨਹੀਂ ਆ ਇਹ, ਵੀਵਿੰਗ ਹੋਈ ਹੋਈ ਆ, ਬੁਣਤੀ ਆ ਇਹਦੇ 'ਚ। ਇਹ ਬਹੁਤ ਪਿਆਰੀ ਜੀ ਬੁਣਤੀ ਆ, ਬਰੀਕ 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 ਕੰਮ ਹੋਇਆ ਹੋਇਆ ਔਰ ਸਾਰੇ ਦੇ ਵਿੱਚ ਛੋਟੀ ਛੋਟੀ ਬੂਟੀ ਵੀ ਹੈ। ਬਿਲਕੁਲ ਐਗਜ਼ੈਕਟ ਕਾਫੀ ਕਲਰ ਮਿਲੂਗਾ ਜੀ ਤੁਹਾਨੂੰ। ਆ ਲਓ ਜੀ, ਇਹ ਹੈਗਾ ਜੀ ਇਹਦਾ ਬਾਰਡਰ। ਬਾਰਡਰ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿੰਨਾ ਬਾਰਡਰ ਹੈ। ਇਹ ਵਾਲਾ ਬਾਰਡਰ ਹੈ ਸੂਟ ਸ਼ਰਟ ਦਾ, ਠੀਕ ਹੈ ਜੀ। ਲੈਂਥ ਨਾਪ ਦਿਆਂ ਮੈਂ ਤੁਹਾਨੂੰ। ਵੈਸੇ ਲੈਂਥ ਦੀ ਤੁਹਾਨੂੰ ਕੋਈ ਪ੍ਰੋਬਲਮ ਆਊਗੀ ਨਹੀਂ, ਕਿਉਂਕਿ ਜਿਹੜੀ ਇਹਦੀ ਪੱਟੀ ਹੈਗੀ ਆ ਨਾ, ਉਹ ਕਾਫੀ ਲੰਬੀ ਹੈ।
ਹੂੰ।
ਜੇ ਤੁਹਾਨੂੰ ਜ਼ਿਆਦਾ ਲੰਬਾ ਲੱਗੇ ਕੱਟ ਵੀ ਸਕਦੇ ਹੋ, ਅਗਰ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਉੱਪਰੋਂ ਵੀ ਕੱਪੜਾ ਹੋਰ ਐਡ ਕਰ ਸਕਦੇ ਹੋ ਇਹਦੇ 'ਚ। ਲਓ ਜੀ, ਸਾਢੇ ਉਣੰਜਾ ਤੱਕ ਹੈ ਇਹਦੀ ਲੈਂਥ, ਠੀਕ ਹੈ। ਜਿੰਨੀ ਮਰਜ਼ੀ ਰੱਖ ਲਿਓ ਤੁਸੀਂ। ਪੱਟੀ ਦੇਖ ਲਓ, ਪੱਟੀ ਹੈਗੀ ਹੈ ਜਿਹੜੀ ਉਹ ਉੱਨੀ ਤੱਕ ਹੈ। ਤੁਸੀਂ ਉੱਪਰੋਂ ਪੱਟੀ ਘੱਟ ਵੀ ਕਰ ਸਕਦੇ ਹੋ, ਤਾਂ ਤੁਸੀਂ ਆਪਣੀ ਲੈਂਥ ਹੈ ਜਿਹੜੀ ਉਹ ਵਧੀਆ ਰੱਖ ਸਕਦੇ ਹੋ, ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਇਹ ਜਿਹੇ ਸੂਟਾਂ ਦੀ ਜੇ ਤੁਸੀਂ ਥੋੜਾ ਜਿਹਾ ਹਾਫ ਬੈਨ ਵਾਲੇ ਬਣਾ ਲੈਂਦੇ ਹੋ ਨਾ, ਤੇ ਫਿਰ ਤੁਹਾਡਾ ਨੈਕ ਆ ਜਿਹੜਾ ਉਹ ਛੋਟਾ ਰਹਿ ਜਾਂਦਾ ਤੇ ਆ ਪੱਟੀ ਲੰਬੀ ਤੁਹਾਨੂੰ ਮਿਲ ਜਾਂਦੀ ਹੈ, ਠੀਕ ਹੈ ਜੀ। ਤੇ ਇਸ ਕਰਕੇ ਉੱਪਰੋਂ ਤੁਸੀਂ ਪੱਟੀ ਕੱਟ ਕੇ ਜਿੰਨਾ ਮਰਜ਼ੀ ਰੱਖ ਲਿਓ ਤੁਸੀਂ, ਪੰਜ ਇੰਚ ਪੱਟੀ ਕੱਟ ਦਿਓ ਤਾਂ ਵੀ ਤਰਤਾਲੀ ਚੁਤਾਲੀ ਰਹਿ ਜਾਊਗਾ ਤੁਹਾਡਾ। ਤੇ ਲਓ ਜੀ, ਅੱਗੇ ਦਿਖਾਉਣੀ ਆ ਤੁਹਾਨੂੰ ਇਹਦੀ ਮੈਂ। ਆਹ ਹੈਗੀ ਬਾਜੂ, ਆਹ ਪੱਟੀ ਆਊਗੀ ਬਾਜੂ ਤੇ, ਪੱਟੀ ਨਹੀਂ ਹੈ, ਵੀਵਿੰਗ ਆਊਗੀ ਬਾਜੂ ਤੇ। ਹੁਣ ਆਪਾਂ ਇਹਦੀ ਬੈਕ ਸਾਈਡ ਦੇਖਦੇ ਹਾਂ। ਆਹ ਲਓ ਜੀ, ਇਹ ਹੈਗੀ ਇਹਦੀ ਬੈਕ ਸਾਈਡ, ਠੀਕ ਹੈ ਜੀ। ਤੇ ਇਹ ਹੈ ਸਲਵਾਰ ਤਿੰਨ ਮੀਟਰ ਦੀ, ਬਿਲਕੁਲ ਪਿਓਰ ਪਸ਼ਮੀਨਾ ਜੀ, ਬਿਲਕੁਲ। ਤੇ ਇਹ ਹੈ ਇਹਦਾ ਸ਼ਾਲ, ਬਹੁਤ ਪਿਆਰਾ ਸ਼ਾਲ। ਸ਼ਾਲ ਦੇਖੋ, ਬਹੁਤ ਸੋਹਣੇ ਬਾਰਡਰ ਬਣੇ ਹੋਏ ਨੇ। ਦੇਖ ਕੇ ਪਤਾ ਲੱਗੂਗਾ ਵੀ ਕੁਝ ਪਾਇਆ ਹੋਇਆ ਤੁਸੀਂ। ਕੋਈ ਪਾਰਟੀ ਤੇ ਜਾਂਦੇ ਹੋ ਤੁਸੀਂ ਨਾ, ਤੁਸੀਂ ਇਦਾਂ ਦੀਆਂ ਚੀਜ਼ਾਂ ਪਾ ਕੇ ਜਾਂਦੇ ਹੋ ਸਰਦੀ 'ਚ, ਤਾਂ ਪਤਾ ਲੱਗਦਾ ਹੈ ਵੀ ਕੁਝ ਪਾਇਆ ਹੋਇਆ, ਠੀਕ ਹੈ ਜੀ। ਲਓ, ਬਹੁਤ ਪਿਆਰੀ ਚੀਜ਼ ਹੈ, ਬਹੁਤ ਜ਼ਿਆਦਾ ਸੋਹਣਾ। ਲਓ ਜੀ, ਤੇ ਪ੍ਰਾਈਸ ਪੈਂਤੀ ਸੌ ਪਚਾਨਵੇਂ, ਸ਼ਿਪਿੰਗ ਫ੍ਰੀ। ਨੈਕਸਟ ਦੇਖੋ, ਕਲਰ ਚੈੱਕ ਕਰ ਲਓ ਪਹਿਲਾਂ ਤੁਸੀਂ ਇਹਦਾ। ਇਹ ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ ਜੀ। ਇਹਦੀ ਵੀ ਪੱਟੀ ਹੈ ਜਿਹੜੀ ਉਹ ਬੈਕ ਸਾਈਡ ਨੂੰ ਗਈ ਹੋਈ ਹੈ। ਆਹ ਲਓ, ਆਹ ਲਓ ਜੀ, ਸਾਰੀ ਵੀਵਿੰਗ ਹੈ, ਟੋਟਲੀ ਸਾਰੀ ਵੀਵਿੰਗ ਹੈ, ਪਿਓਰ ਪਸ਼ਮੀਨਾ, ਚਮਕਦਾ ਪਸ਼ਮੀਨਾ ਹੈ। ਤੇ ਇਹ ਹੈਗਾ ਜੀ ਇਹਦਾ ਬਾਰਡਰ, ਠੀਕ ਹੈ। ਔਰ ਇੱਥੋਂ ਮਿਲੂਗੀ ਤੁਹਾਨੂੰ ਬਾਜੂ ਤੇ ਬੈਕ ਸਾਈਡ ਤੇ ਇਹ ਵਾਲਾ ਬਾਰਡਰ ਮਿਲੂਗਾ। ਹੁਣ ਜਿੱਥੇ ਕਲਰ ਸਹੀ ਆਉਂਦਾ ਉੱਥੋਂ ਦਿਖਾ ਦੇ।
ਸਹੀ ਹੈ ਇੱਥੇ।
ਸਹੀ ਹੈ। ਤੇ ਇਹ ਹੈਗੀ ਜੀ ਤਿੰਨ ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ। ਸ਼ਾਲ ਦੇਖ ਲਓ, ਸ਼ਾਲ ਦੇਖੋ ਇਹਦਾ ਕਿੰਨਾ ਹੈਵੀ ਹੈ। ਲਓ, ਬਹੁਤ ਹੈਵੀ ਸ਼ਾਲ, ਬਹੁਤ ਪਿਆਰਾ, ਐਨ ਭਰਿਆ ਪਿਆ ਸਾਰਾ ਵੀਵਿੰਗ ਨਾਲ, ਬਹੁਤ ਹੀ ਸੋਹਣਾ ਲੱਗਦਾ। ਲਓ, ਹੁਣ ਮੈਂ ਤੁਹਾਨੂੰ ਲੈ ਕੇ ਦਿਖਾਵਾਂ ਉੱਤੇ। ਇਦਾਂ ਕਰਕੇ ਤੁਸੀਂ ਇਹਦਾ ਸ਼ਾਲ ਜਿਹੜਾ ਜਦੋਂ ਲਾਉਂਗੇ ਬੜਾ ਸੋਹਣਾ ਲੱਗਦਾ ਜੀ, ਬਹੁਤ ਜ਼ਿਆਦਾ ਪਿਆਰਾ। ਤੇ ਪ੍ਰਾਈਸ ਇਹਦੀ ਵੀ ਰਹੂਗੀ ਚੌਂਤੀ ਸੌ ਪਚਾਨਵੇਂ। ਚਲੋ ਅਗਲਾ ਦੇਖੋ। ਹੁਣ ਆਪਾਂ ਤੁਹਾਨੂੰ ਰੀਵਾ ਦਾ ਪਸ਼ਮੀਨਾ ਦਿਖਾਉਣੇ ਆ। ਕਲਰ ਨੋਟ ਕਰਦੇ ਜਾਇਓ, ਪ੍ਰਿੰਟ ਨੋਟ ਕਰਦੇ ਜਾਇਓ। ਲਓ ਜੀ, ਇਹ ਹੈਗਾ ਰੀਵਾ ਦਾ ਪਸ਼ਮੀਨਾ, ਬਹੁਤ ਪਿਆਰਾ, ਬਹੁਤ ਸੋਹਣਾ ਬ੍ਰਾਂਡਡ ਪਸ਼ਮੀਨਾ। ਇਹ ਹੈਗੀ ਹੈ ਜੀ ਸਲਵਾਰ। ਸਲਵਾਰ ਕਿੰਨੀ ਹੈਗੀ ਹੈ ਨਾਪ ਕੇ ਦੱਸ ਦਿੰਨੀ ਆ। ਢਾਈ ਮੀਟਰ ਸਲਵਾਰ ਰਹੂਗੀ ਜੀ। ਰੀਵਾ ਦਾ ਜਿੰਨਾ ਵੀ ਪਸ਼ਮੀਨਾ ਦਿਖਾਵਾਂਗੇ ਉਹ ਢਾਈ ਮੀਟਰ ਦੀ ਸਲਵਾਰ 'ਚ ਹੀ ਆਊਗਾ। ਔਰ ਇਹ ਵਾਲੀ ਇਹਦੇ ਤੇ ਪ੍ਰਿੰਟਿੰਗ ਰਹੂਗੀ ਸਲਵਾਰ ਤੇ। ਕਲਰ ਥੋੜਾ ਜਿਹਾ ਗ੍ਰੇ ਜਿਹਾ ਹੈਗਾ। ਦੁਪੱਟਾ ਮਸਲੀਨ ਦਾ ਹੋਊਗਾ। ਬਹੁਤ ਵਧੀਆ ਸੂਟ ਨੇ ਜੀ, ਬਹੁਤ ਸੋਹਣੇ। ਤੇ ਆਹ ਲਓ, ਠੀਕ ਹੈ ਜੀ, ਆਹ ਲਓ, ਬਹੁਤ ਪਿਆਰੇ ਸੂਟ। ਤੇ ਪ੍ਰਾਈਸ ਹੈਗੀ ਸਾਢੇ ਉੱਨੀ ਸੌ। ਇਹ ਸੂਟ ਤੁਹਾਨੂੰ ਸਾਢੇ ਉੱਨੀ ਸੌ ਚ ਮਿਲ ਜਾਣਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅਗਲਾ ਦੇਖੋ, ਇਹ ਬਲੈਕ ਕਲਰ ਚ ਹੈ। ਆਹ ਲਓ ਜੀ, ਇਹ ਆਲ ਓਵਰ ਸੂਟ ਹੈ ਜੀ, ਇਹ ਮੈਚਿੰਗ ਚ ਨਹੀਂ ਹੈਗਾ ਮੇਰਾ ਖਿਆਲ ਹੈ। ਇਹ ਆਲ ਓਵਰ ਪੰਜ ਮੀਟਰ ਸੂਟ ਮਿਲੂਗਾ ਤੁਹਾਨੂੰ, ਬਲੈਕ ਕਲਰ ਦੇ ਵਿੱਚ ਮਿਲੂਗਾ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ, ਰੀਵਾ ਦਾ ਹੀ ਪਸ਼ਮੀਨਾ ਮਿਲੂਗਾ। ਔਰ ਇਹ ਹੈ ਜੀ ਇਹਦਾ ਦੁਪੱਟਾ, ਮਸਲੀਨ ਦਾ ਦੁਪੱਟਾ ਹੋਊਗਾ ਨਾਲ। ਆਹ ਲਓ, ਠੀਕ ਹੈ ਜੀ, ਪੂਰੇ ਵੱਡੇ ਦੁਪੱਟੇ ਨੇ। ਪ੍ਰਾਈਸ ਹੈਗੀ ਸਾਢੇ ਉੱਨੀ ਸੌ। ਅਗਲਾ ਦੇਖੋ, ਸੋਹਣਾ ਜਿਹਾ ਗ੍ਰੀਨ ਕਲਰ ਹੈ ਇਹ, ਇਹ ਮੈਚਿੰਗ ਚ ਹੈ। ਆਹ ਲਓ ਜੀ, ਇਹ ਹੈਗੀ ਇਹਦੀ ਢਾਈ ਮੀਟਰ ਦੀ ਸਲਵਾਰ, ਇਹ ਤੇ ਲਾਈਨਾਂ ਨੇ, ਇਦਾਂ ਕਰਕੇ ਬਣੂਗੀ। ਟਿਕਾ ਜੇ ਲਿਆ ਕਰ ਮਾੜਾ ਜਿਹਾ। ਤੇ ਆਹ ਹੈ ਜੀ ਇਹਦਾ ਦੁਪੱਟਾ, ਮਸਲੀਨ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ, ਬਹੁਤ ਸੋਹਣਾ। ਲਓ ਜੀ, ਪ੍ਰਾਈਸ ਹੈਗੀ ਸਾਢੇ ਉੱਨੀ ਸੌ। ਕਲਰ ਬਹੁਤ ਸੋਹਣਾ, ਕਲਰ ਕੋਈ ਵੀ ਘੱਟ ਨਹੀਂ ਹੈ ਜੀ, ਸਾਰੇ ਕਲਰ ਬਹੁਤ ਸੋਹਣੇ। ਲਓ ਆਹ ਦੇਖੋ, ਮਸਟਰਡ, ਐਗਜ਼ੈਕਟ ਮਸਟਰਡ ਕਲਰ। ਇਹ ਲਓ, ਠੀਕ ਹੈ ਜੀ। ਇਹ ਆਲ ਓਵਰ ਚ ਸੂਟ ਹੈ ਜੀ, ਮੈਚਿੰਗ ਨਹੀਂ ਹੈਗਾ ਇਹ। ਸਾਰੀਆਂ ਭੈਣਾਂ ਦਾ ਧਿਆਨ ਰੱਖਿਆ, ਕਈਆਂ ਨੂੰ ਆਲ ਓਵਰ ਚਾਹੀਦੇ ਹੁੰਦੇ ਨੇ, ਕਿਸੇ ਨੂੰ ਮੈਚਿੰਗ ਚਾਹੀਦੇ ਹੁੰਦੇ ਨੇ। ਤੇ ਲਓ ਜੀ, ਇਹ ਇਹਦਾ ਦੁਪੱਟਾ, ਲਓ ਬਹੁਤ ਸੋਹਣਾ ਦੁਪੱਟਾ। ਪ੍ਰਾਈਸ ਸਾਢੇ ਉੱਨੀ ਸੌ, ਸ਼ਿਪਿੰਗ ਫ੍ਰੀ। ਅਗਲਾ ਪੀਕੌਕ ਸ਼ੇਡ, ਇਹ ਵੀ ਆਲ ਓਵਰ ਦੇ ਵਿੱਚ ਹੈ। ਆ ਲਓ ਜੀ, ਦੁਪੱਟਾ ਦੇਖੋ, ਬਹੁਤ ਸੋਹਣਾ ਦੁਪੱਟਾ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਸਾਢੇ ਉੱਨੀ ਸੌ ਚ ਸੂਟ ਤੁਹਾਡੇ ਘਰੇ ਆ ਜਾਊਗਾ। ਅਗਲਾ ਦੇਖੋ, ਲਓ ਜੀ, ਡਸਟੀ ਮਹਿੰਦੀ ਜਿਹਾ ਕਲਰ ਹੈ, ਸਹੀ ਆ ਰਿਹਾ। ਲਓ ਜੀ, ਕਲਰ ਸਹੀ ਦੇਖ ਰਹੇ ਹੋ। ਔਰ ਇਹ ਵਾਲੀ ਸਲਵਾਰ ਰਹੂਗੀ ਢਾਈ ਮੀਟਰ, ਥੋੜਾ ਚੈੱਕ ਚੈੱਕ ਜਿਹਾ ਬਣਿਆ ਹੋਇਆ ਉੱਪਰ। ਇਹ ਹੈਗਾ ਜੀ ਇਹਦਾ ਦੁਪੱਟਾ, ਮਸਲੀਨ ਦੇ ਦੁਪੱਟੇ ਸਾਰੇ ਰੀਵਾ ਦੇ ਸੂਟਾਂ ਨਾਲ। ਤੇ ਆ ਲਓ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਵੀ ਰਹੂਗੀ ਸਾਢੇ ਉੱਨੀ ਸੌ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।